ਫਰਸ਼ ਦੀ ਗੱਲ ਕਰੀਏ, ਫਰਸ਼।
ਫਰਸ਼ ਇਹਦੇ ਜਹਾਜ਼ੀ ਫਰਸ਼ ਲੱਗਿਆ ਵੀ ਸੁੰਦਰੀ ਜਹਾਜ਼ ਵਾਲਾ ਬਾਈ।
ਅੱਛਾ, ਇਹਦਾ ਕੀ ਫਾਇਦਾ ਰਹਿੰਦਾ ਬਾਈ?
ਹਾਂਜੀ, ਇਹਦਾ ਫਾਇਦਾ ਬਾਈ ਇੱਕ ਤਾਂ ਇਹ ਇਹਨੂੰ ਜਰ ਨਹੀਂ ਪੈਂਦੀ ਇੱਕ ਤਾਂ ਨੂੰ।
ਠੀਕ ਹੈ,
ਦੂਜੀ ਗੱਲ ਇਹ ਮੰਨ ਕੇ ਚੱਲੋ ਵੀ ਕਈ ਵਾਰੀ ਕੋਈ ਆਪਾਂ ਵੀ ਇਹ ਇੱਕ ਖਾਸੀਅਤ ਇਹ ਆਪਣੀ ਘੋੜੀ ਦੀ ਬਈ ਟਰਾਲੀ ਮਰਨੀ ਮਰ ਜੂ ਪਰ ਜੈਕ ਨਹੀਂ ਖਰਾਬ ਹੁੰਦੇ।
ਠੀਕ ਹੈ। ਜੈਕ ਨਹੀਂ ਖਰਾਬ ਹੋਣਾ, ਕੀ ਚੱਕਰ ਆ?
ਹਾਂ, ਨਾਲ ਲੌਕ ਲਾ ਦੇ, ਇਹ ਲੌਕ ਆ ਬਾਈ ਇਹਦਾ, ਪੱਤੀ ਅੱਗੇ ਪੱਤੀ ਵਾਲਾ ਲਾਉਂਦੇ ਸੀਗੇ, ਹੁਣ ਥੌੜੀਆਂ ਨਾਲ ਖੋਲਣਾ ਪੈਂਦਾ ਸੀ ਬਾਈ।
ਹਾਂ ਹਾਂ ਹਾਂ, ਪੱਤੀ ਵਾਲਾ ਵੀ ਦਿੰਦੇ ਆ।
ਬਾਕੀ ਆਪਣਾ ਟਰਾਲੀ ਦੀ ਇਹ ਖਾਸੀਅਤ ਹੈ ਬਾਈ, ਇਹ ਦਾਣੇ ਠਾਈ ਢੇਰੀ ਲਾਉਂਦਾ ਬਾਈ।
ਹਾਂਜੀ। ਅੱਛਾ, ਉਹ ਕੀ ਕਾਰਨ ਬਾਈ?
ਉਹ ਕਾਰਨ ਸਾਡਾ ਕਬਜ਼ੇ ਇਸ ਹਿਸਾਬ ਨਾਲ ਲਾਉਣਾ ਸੀ ਟਰਾਲੀ ਦਾ ਵੀ ਥਾਂ ਢੇਰੀ ਕਰਦਾ, ਦੂਰ ਤੱਕ ਨਹੀਂ ਲੈ ਕੇ ਆਉਂਦਾ ਖਿੱਚ ਖਿੱਚ ਕੇ ਜੀ।
ਅੱਛਾ ਬਾਈ, ਲੰਬਾਈ ਖਲਿਆਰਨਾ ਨਹੀਂ ਖਲਿਆਰਾ। ਆਪਦੀ ਫੋਟੋ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ, ਇੰਨਾ ਕੁ ਵਧੀਆ ਰੰਗ ਕੀਤਾ ਹੋਇਆ ਕੁਆਲਿਟੀ ਦਾ। ਇਹ ਕਿਹੜਾ ਰੰਗ ਆ ਬਾਈ ਇਹ?
ਇਹ ਐਸਪਾ ਦਾ ਪੇਂਟ ਆ ਬਾਈ।
ਤੁਸੀਂ ਤਾਂ ਨਹੀਂ ਟੂਕੇ ਤਾਂ ਨਹੀਂ ਕਹਿੰਦੇ ਕਿਤੇ?
ਨਾ ਟੂਕੇ ਨਹੀਂ, ਜੇ ਕੋਈ ਕਹੂ ਟੂਕੇ ਵੀ ਕਰਾ ਦਾਂਗੇ ਬਾਈ। ਇਹ ਐਸਪਾ ਦਾ ਹੈ।
ਅੱਛਾ, ਇਹ ਐਸਪਾ ਦਾ, ਠੀਕ ਆ।
ਹਾਂਜੀ ਹਾਂ,
ਆਹ ਬੜਾ ਬਾਈ, ਇਹ ਚ ਕੋਈ ਪਟੀਨ ਭਰ ਕੇ ਸਫਾਈ ਦਿੱਤੀ ਹੋਈ ਆ।
ਨਾ ਕੋਈ ਪਟੀਨ ਨਹੀਂ ਭਰੀ ਬਾਈ, ਇਹ ਸਫਾਈ ਆਪਣੀ ਲੇੜਾਂ ਦੀ ਸਫਾਈ ਇੰਨੀ ਹੈਗੀ।
ਠੀਕ ਆ
ਹਾਂਜੀ ਵਧੀਆ, ਮਸਾਲਾ ਪਟੀਨ ਕਿਤੇ ਨਹੀਂ ਭਰੀ ਹੋਈ, ਲੱਪਾ ਪੋਚੇ ਵਾਲਾ ਕੰਮ ਨਹੀਂ ਆਪਣਾ।
ਵੀ ਜਿਹੜੀ ਵੈਲਡਿੰਗ ਦੀ ਸਾਫ ਸਫਾਈ ਇੰਨੀ ਕਾ ਤੇ ਬਾਈ ਨੇ ਦੱਸਿਆ ਵੀ ਆਹ ਪੁਸ਼ ਕਰਕੇ ਇਹਨੂੰ ਖੋਲ ਸਕਦੇ ਆ। ਆਹ ਲੌਕ ਦਿੱਤਾ ਗਾ, ਬਹੁਤ ਸੌਖਾ ਹੀ ਖੋਲਿਆ ਹੈਗਾ।
ਹਾਂਜੀ
ਲੈ ਤੇ ਐਂ ਲੱਗ ਜੂਗੀ।
ਹਾਂਜੀ, ਆਹ ਹੇਠਾਂ ਟੂਲ ਲਾਤਾ ਵੀ ਕੋਈ ਸੰਦ ਸੇੜਾ ਪਾਉਣਾ, ਚਾਬੀ ਪਾਉਣਾ, ਵੈਸੇ ਤਰਪਾਲ ਖਤਰਾ ਟੂਲ ਉਧਰ ਲੱਗਿਆ ਹੋਇਆ ਕਿ ਜੋ ਤਰਪਾਲ ਰੱਸਾ ਤਰਪਾਲ ਪਾਉਣੀ ਹੈ।
ਠੀਕ ਹੈ। ਅੱਛਾ, ਇਹ
ਤਾਂ ਬਾਈ ਰੇਲ ਵਾਲਾ ਹਿੱਸਾ ਹੈਗਾ, ਟਾਟਾ ਦੀਆਂ ਹੱਬਾਂ 10 ਨਟੀਆਂ।
10 ਨਟੀਆਂ ਨਿੱਗਰ ਆ ਪੂਰਾ।
ਹਾਂਜੀ ਹਾਂਜੀ ਹਾਂ ਬਾਈ, 24 ਦੇ ਵਾਇਰਿੰਗ ਵਾਲੇ ਹੱਬਾਂ ਟਾਟਾ ਦੀਆਂ ਬਾਈ।
ਠੀਕ ਆ, ਠੀਕ ਆ। ਆਹ ਜਾਲੀ ਲਾਈ ਵੀ ਆ, ਪੂਰੀ ਨਿੱਗਰ ਜਾਲੀ ਆ।
ਹਾਂ ਜਾਲੀ ਜਾਲੀ ਇਹਦੇ ਸਰੋਂ ਵੀ ਨੀ ਨਿਕਲਦੇ ਬਾਈ ਇਹਦੇ ਵਿੱਚ ਦੀ।
ਠੀਕ ਆ। ਲੈ ਵੀ
ਐਪ ਲੌਕ ਹੁੰਦੀ ਕਰਦੀ, ਕਈ ਵਾਰੀ ਕੋਈ ਟਰੈਕਟਰ ਟਰਾਲੀ ਮੰਗ ਕੇ ਲੈ ਜਾਂਦਾ ਗਾ, ਉਹਦੇ ਨਾਲ ਤੇਲ ਅਦਲਾ ਬਦਲੀ ਹੋ ਜਾਂਦੀ, ਨਵਾਂ ਟਰੈਕਟਰ ਹੁੰਦਾ, ਇਹਨੂੰ ਲੌਕ ਲਾ ਕੇ ਤੋਰ ਦਿਓ, ਅਗਲਾ ਲੈ ਜੇ, ਪੈਪ ਨਹੀਂ ਲਾ ਸਕਦਾ। ਇਹ 12 6.5 ਸਾਈਜ਼ ਆ ਬਾਈ ਇਹਦਾ,
12 6.5। ਠੀਕ ਆ।
12 6.5 ਬਾਈ।
ਲੈ ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਅੱਜ ਦੀ ਜਿਹੜੀ ਵੀਡੀਓ ਉਹ ਭਰਾਵਾਂ ਵਾਸਤੇ ਆ ਜਿਹੜੇ ਟਰਾਲਾ ਬਣਾਉਣ ਚਾਹੁੰਦੇ ਆ। ਟਰਾਲੇ ਵਾਲੇ ਭਰਾ ਵਧੀਆ ਲੱਭ ਰਹੇ ਵੀ ਕਿਹੜਾ ਵਧੀਆ ਟਰਾਲਾ ਬਣਾ ਦੂਗਾ। ਪਿੰਡ ਬਾਲਿਆਂ ਵਾਲੀ ਖੜਾ ਮੈਂ, ਜ਼ਿਲ੍ਹਾ ਬਠਿੰਡਾ, ਤੇ ਬਿੰਦਰ ਐਗਰੀ ਵਰਕਸ ਤੇ ਪਹੁੰਚਿਆਗਾ। ਇੱਥੇ ਟਰਾਲੇ ਤੋਂ ਇਲਾਵਾ ਬਾਈ ਯਾਰ ਜ਼ੀਰੋ ਡਰਿਲ, ਤੂੜੀ, ਜਿਹੜਾ ਆਪਣਾ ਕਰਚਾਂ ਵਾਲੇ ਰੀਪਰ ਆ, ਉਹ ਵੀ ਤਿਆਰ ਕਰਦੇ ਆ। ਬਾਈ ਟਰਾਲੀਆਂ ਵੀ ਬਹੁਤ ਸੋਹਣੀਆਂ ਤਿਆਰ ਕੀਤੀਆਂ ਹੋਈਆਂ। ਮਾੜੀ ਝਾਤੀ ਇੱਧਰ ਮਰਾ ਦੇ, ਸਾਡੇ ਮਾਲਵੇ ਏਰੀਏ ਦੀ ਸ਼ਾਨ ਟਰਾਲੀ ਆ ਇਹ, ਫੁੱਲ ਪੈਕ ਟਰਾਲੀ ਆ, ਦਾਣਾ ਵੀ ਨਹੀਂ ਡੁੱਲਦਾ ਇਹ ਚ, ਕਣਕ ਦਾ ਹੋ ਗਿਆ, ਝੋਨਾ ਹੋ ਗਿਆ, ਹਨਾ। ਤੇ ਆਜੋ ਬਾਈ ਇੱਧਰ ਗੱਲਬਾਤ ਕਰਦੇ ਆ। ਪਹਿਲਾਂ ਬਾਈ ਬਿੰਦਰ ਨਾਲ ਮਿਲਾਉਣੇ ਆ। ਕੀ ਹਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ ਬਾਈ ਵਧੀਆ ਠੀਕ ਠਾਕ।
ਇੱਕ ਵਾਰੀ ਆਪਣੀ ਵਰਕਸ ਦੀ ਵਰਕਸ਼ਾਪ ਦੀ ਲੋਕੇਸ਼ਨ ਜ਼ਰੂਰ ਦੱਸ ਦਿਓ।
ਵਰਸ਼ਾ ਦੀ ਲੋਕੇਸ਼ਨ ਬਾਈ ਬਾਲਿਆਂ ਵਾਲੀ ਪਿੰਡ ਹੈ ਜੀ, ਮੌੜ ਮੰਡੀ ਰੋਡ ਹੈ ਜੀ, ਬਠਿੰਡੇ ਨੂੰ ਵੀ ਜਾਂਦਾ ਰੋਡ ਇਹ।
ਠੀਕ ਹੈ, ਉੱਥੇ ਖੜੇ ਆ।
ਹਾਂਜੀ ਬਾਈ।
ਬਾਕੀ ਨੰਬਰ ਦਿੱਤੇ ਹੋਏ ਸਕਰੀਨ ਤੇ, ਜੇ ਕਿਸੇ ਨੇ ਕੋਈ ਇਨਕੁਆਇਰੀ ਕਰਨੀ ਹੋਈ ਤਾਂ ਤੁਸੀਂ ਇਹਨਾਂ ਨੰਬਰਾਂ ਤੇ ਕਾਲ ਕਰ ਸਕਦੇ ਹੋ।
ਹਾਂਜੀ
ਗੱਲ ਸੀ ਮੈਂ ਕੀਤੀ ਸੀ ਵੀ ਟਰਾਲੇ ਵਾਲੇ ਭਰਾ ਹਨਾ, ਜਿਹੜੇ ਲੱਭ ਰਹੇ ਆ ਵੀ ਅਸੀਂ ਵਧੀਆ ਟਰਾਲਾ ਬਣਾਉਣਾ, ਨਿੱਗਰ ਬਣਾਉਣਾ, ਵਧੀਆ ਕੁਆਲਿਟੀ ਦਾ ਬਣਾਉਣਾ, ਉੱਥੇ ਲੈ ਕੇ ਆ ਗਏ ਹਨਾ। ਵੀਡੀਓ ਨੂੰ ਆਪਦੇ ਭਰਾਵਾਂ ਤੱਕ ਸ਼ੇਅਰ ਕਰ ਦਿਓ ਜਿਹੜੇ ਟਰਾਲੇ ਵਾਲੇ ਵਧੀਆ ਟਰਾਲੇ ਕੁਆਲਿਟੀ ਬਣਾਉਣ ਵਾਲੇ ਭਰਾ ਨੂੰ ਲੱਭ ਰਹੇ ਹਨਾ। ਤੇ ਅੱਜ ਤੁਹਾਨੂੰ ਬਾਈ ਬਿੰਦਰ ਮਿਲਾਤਾ। ਲੈ ਵੀ ਬਾਈ ਅੱਜ ਆਪਾਂ ਸਟਾਰਟ ਕਰਦੇ ਆ ਆਹ ਟਰਾਲੇ ਤੋਂ। ਇਹਦਾ ਪੂਰਾ ਖਾਸਾ ਨਿੱਗਰ ਟਰਾਲਾ ਲੱਗਦਾ, ਇਦਾਂ ਲੱਗਦਾ ਵੀ ਪੂਰਾ ਮਤਲਬ ਵੀ ਕਿੰਨੇ ਫੁੱਟ ਆ ਇਹ?
16 7 ਸਾਈਜ਼ ਆ ਬਾਈ ਇਹਦਾ।
16 ਫੁੱਟਾ ਤੇ 7 ਫੁੱਟ ਇੱਧਰ ਚੌੜਾ,
ਹਾਂ 7 ਫੁੱਟ ਚੌੜਾ ਹੈ, 3 ਫੁੱਟਾ ਬੈੱਡ ਹੈਗਾ।
3 ਫੁੱਟਾ ਆ ਬੈੱਡ ਆ ਗਿਆ,
ਹਾਂ ਹਾਂ 2.25 ਫੁੱਟੀ ਵਾੜ ਹੈ ਬਾਈ।
ਬਾੜ ਮਤਲਬ ਬਾਡੀ ਕਹਿ ਲਈਏ ਜਿਹਨੂੰ।
ਹਾਂਜੀ ਬਾਈ ਹਾਂ।
ਠੀਕ ਹੈ, ਆਹ ਜਿਹੜੀ ਹੁੱਕ ਆ ਬਈ,
ਤੇ ਹਾਂ, ਇਹ ਮੱਛੀ ਹੁੱਕ ਆ ਬਾਈ ਦੇ ਬਾਈ ਇਹ।
ਮੱਛੀ ਹੁੱਕ ਦਾ ਕੀ ਫਾਇਦਾ?
ਇਹਦਾ ਫਾਇਦਾ ਬਾਈ, ਇੱਕ ਤਾਂ ਟਰੈਕਟਰ ਵੀ ਥਾਂ ਮੁੜ ਜਾਂਦਾ ਇਹਦੇ ਨਾਲ।
ਅੱਛਾ, ਲੰਬਾਈ ਹੋ ਗਈ ਥੋੜੀ, ਟਾਇਰ ਨਹੀਂ ਲੱਗਦੇ,
ਹਾਂ ਹਾਂ, ਲੰਬਾਈ ਕਈ ਜਗ੍ਹਾ ਘੱਟ ਹੁੰਦੀ ਹੈ ਕਿਤੇ, ਉੱਥੇ ਵੀ ਥਾਂ ਹੀ ਮੁੜ ਜਾਂਦਾ ਇਹ।
ਠੀਕ ਹੈ।
ਬਾਕੀ ਟਰੈਕਟਰ ਇਹ ਇਹਦੇ ਨਾਲ ਖੜਾ ਨਹੀਂ ਹੁੰਦਾ ਜੀ, ਮੱਛੀ ਹੁੱਕ ਨਾਲ ਹੇਠੋਂ ਖਿਚਾਈ ਕਰਨ ਲੱਗ ਜਾਂਦਾ ਜੀ।
ਠੀਕ ਹੈ, ਖਿਚਾਈ ਕਰਨ ਲੱਗ ਜਾਂਦਾ।
ਹਾਂਜੀ ਬਾਈ,
ਇਹ ਵੀ ਟਰੈਕਟਰ ਆਪਣਾ ਸੌਖਾ ਰਹਿੰਦਾ ਤੇ ਮਾੜਾ ਬੰਦਾ ਤਾਂ ਇਹਦੀਆਂ ਹੁੱਕਾਂ ਨਹੀਂ ਚੱਕ ਸਕਦਾ, ਐਡੀ ਨਿੱਗਰ ਹੁੱਕ।
ਹਾਂਜੀ, ਭਾਰੀ ਹੁੱਕ ਆ ਬਾਈ। ਬਾਕੀ ਆਹ ਇਹ 4 ਇੰਚ ਹੁੱਕ ਆ ਬਾਈ।
ਕਿੰਨੀ ਹੁੱਕ ਲਾਈ ਹੈ? ਹਾਂਜੀ,
ਬਾਕੀ ਆਹ ਪਾਈਪ ਲੌਕ ਹੁੰਦੀ ਕਰਦੀ, ਕਈ ਵਾਰੀ ਕੋਈ ਟਰੈਕਟਰ ਟਰਾਲੀ ਮੰਗ ਕੇ ਲੈ ਜਾਂਦਾ ਗਾ, ਉਹਦੇ ਨਾਲ ਤੇਲ ਅਦਲਾ ਬਦਲੀ ਹੋ ਜਾਂਦੀ, ਨਵਾਂ ਟਰੈਕਟਰ ਹੁੰਦਾ, ਇਹਨੂੰ ਲੌਕ ਲਾ ਕੇ ਤੋਰ ਦਿਓ, ਅਗਲਾ ਲੈ ਜੇ, ਪਾਈਪ ਨਹੀਂ ਲਾ ਸਕਦਾ।
ਬਿਲਕੁਲ ਬਈ, ਇਹ ਕਈ ਵਾਰੀ ਦਿੱਕਤ ਆ ਜਾਂਦੀ ਆ, ਬਾਈ ਚਾਂਸ ਕਿਸੇ ਨੂੰ ਟਰਾਲੀ ਚਾਹੀਦੀ ਆ ਹਨਾ ਕੰਮ ਵਾਸਤੇ, ਤਾਂ ਕਈ ਵਾਰੀ ਜੈਕ ਜੁੱਕ ਤੇ ਲਾ ਲੈਂਦੇ ਆ ਭਰਾ, ਤੇ ਉਹ ਤੇਲ।
ਹਾਂਜੀ ਬਈ, ਲਿਫਟ ਨਹੀਂ ਚੱਕ ਸਕਦਾ ਇਹਦੇ ਨਾਲ। ਅੱਗੇ ਤੋਂ ਟਰਾਲਾ ਆਪਾਂ ਲੌਕ ਹੁੰਦਾ ਕਰਤਾ ਬਾਈ, ਕਈ ਵਾਰੀ ਕਿਤੇ ਯਾਤਰਾ ਤੇ ਜਾਣਾ ਜਿਵੇਂ ਕਿਤੇ, ਇਹ ਟਰਾਲਾ ਇੱਥੋਂ ਲਾਓ ਬਸ, ਖੜਕਦਾ ਨਹੀਂ ਟਰਾਲਾ ਇਹਦੇ ਨਾਲ ਹੀ।
ਇਹ ਬਈ ਅੱਛਾ ਠੀਕ ਹੈ, ਖੜਕੂਗਾ ਨਾ, ਹਾਂ ਆਵਾਜ਼ ਨਹੀਂ ਕਰਦਾ ਬਿਲਕੁਲ।
ਹਾਂਜੀ, ਕਿਤੇ ਖਾਲੀ ਜਾਣਾ ਕਿਤੇ। ਹਾਂਜੀ ਬਾਈ,
ਤੇ ਆ ਬਈ ਇਹਦੇ ਦੋ ਹੁੱਕਾਂ ਲਾਤੀਆਂ ਇਹਦੇ।
ਦੋ ਹੁੱਕਾਂ ਲਾਤੇ ਵੀ, ਕਈ ਵਾਰੀ ਟਰਾਲਾ ਖੁੱਭ ਖੱਬ ਜਾਂਦਾ ਬਾਈ, ਸਾਈਡਾਂ ਤੋਂ ਟੋਚਨ ਪੈ ਜਾਂਦਾ ਗਾ।
ਓਕੇ ਓਕੇ ਓਕੇ, ਬਿਲਕੁਲ।
ਆਹ ਰੱਸਾ ਕਸਣ ਵਾਲੇ ਲਾਤੇ ਬਾਈ।
ਲੈ ਵੀ ਇੱਧਰ BAW ਇਹ ਲਿਖਿਆ ਹੋਇਆ, ਇਹ ਕਾਹਦੇ ਚ ਕੱਢੇ ਹੋਏ ਆ ਬਈ ਆਹ?
ਹਾਂਜੀ, ਇਹ ਲੇਜ਼ਰ ਤੇ ਕੱਢਿਆ ਹੋਇਆ ਵੀ ਸਾਰਾ, ਲੇਜ਼ਰ ਕਟਿੰਗ ਹੋਈ ਹੈ, ਬੈੱਡ ਵੀ ਇਹਦਾ ਲੇਜ਼ਰ ਕਟਿੰਗ ਹੋਈ ਹੋਈ ਸਾਰਾ।
ਠੀਕ ਆ, ਆਹ ਜਾਲੀ ਲਾਈ ਵੀ ਆ ਪੂਰੀ ਨਿੱਗਰ ਜਾਲੀ ਆ।
ਹਾਂ, ਜਾਲੀ ਜਾਲੀ ਇਹਦੇ ਸਰੋਂ ਵੀ ਨੀ ਨਿਕਲਦੇ ਬਾਈ ਇਹਦੇ ਵਿੱਚ ਦੀ।
ਠੀਕ ਆ, ਲੈ ਵੀ ਇਹੋ ਜੀ ਵਧੀਆ ਜਾਲੀ ਲਾਈ ਵੀ ਆ, ਟਾਟਾ ਦੀ ਜਾਲੀ।
ਹਾਂਜੀ, ਟਾਟਾ ਦੀ ਜਾਲੀ ਲੱਗੀ ਹੋਈ ਬਾਈ ਇਹ। ਹਾਂਜੀ,
ਭਾਈ ਮੇਨ ਇਹ ਚੀਜ਼ ਹੁੰਦੀ ਆ, ਕਹਿੰਦਾ ਵੀ ਅਗਲਾ ਕਹੇ ਹਿੱਸਾ ਪਤਾ ਨਹੀਂ ਕਿਹੜਾ ਲਾਉਂਦੇ ਹੋਣੇ ਆ, ਹੱਬਾਂ ਪਤਾ ਨਹੀਂ ਕਿਹੜੀਆਂ ਹੋਣਗੀਆਂ, ਉਹ ਦੱਸਿਓ।
ਹਿੱਸਾ ਬਾਈ ਰੇਲ ਵਾਲਾ ਹਿੱਸਾ ਹੈਗਾ, ਟਾਟਾ ਦੀਆਂ ਹੱਬਾਂ 10 ਨਟੀਆਂ।
10 ਨਟੀਆਂ, ਨਿੱਗਰ ਆ ਪੂਰਾ।
ਹਾਂਜੀ ਬਾਈ, ਹਾਂਜੀ ਹਾਂ ਬਾਈ, 24 ਦੇ ਵਾਇਰਿੰਗ ਵਾਲੇ ਹੱਬਾਂ ਟਾਟਾ ਦੀਆਂ ਬਾਈ।
ਠੀਕ ਆ, ਲੈ ਵੀ ਇਹ ਲਾਇਆ ਹੋਇਆ।
ਹਾਂਜੀ ਬਾਈ,
ਆਹ ਕੀ ਚੀਜ਼ ਆ ਬਾਈ?
ਇਹ ਬਾਈ ਆਪਣਾ ਟੂਲ ਲਾਤਾ ਬਾਈ, ਕਈ ਦੂਰ ਨੇੜੇ ਜਾਣਾ ਕਿਤੇ ਬੋਤਲ ਟਿਕ ਜਾਂਦੀ ਪਾਣੀ, ਠੰਡੇ ਪਾਣੀ ਦੀ ਬੋਤਲ ਧਰ ਲਓ, ਗਲਾਸ ਧਰ ਲਓ ਜਾਂ ਕੋਈ ਹੋਰ, ਇਹ ਉਹਦੇ ਖਾਤਰ ਟੂਲ ਲਾਤਾ ਬਾਈ।
ਠੀਕ ਆ, ਬਿਲਕੁਲ ਬਈ ਪਾਣੀ ਵਾਸਤੇ ਆ, ਹੋਰ ਕੁਛ ਨਾ।
ਹਾਂਜੀ ਬਾਈ, ਹਾਂਜੀ
ਠੀਕ ਆ, ਇੱਧਰ ਇਹਨਾਂ ਨੇ ਬਾਈ ਨੇ ਦੱਸਿਆ ਵੀ ਆਹ ਪੁਸ਼ ਕਰਕੇ ਇਹਨੂੰ ਖੋਲ ਸਕਦੇ ਆ, ਆਹ ਲੌਕ ਦਿੱਤਾ ਗਾ, ਬਹੁਤ ਸੌਖਾ ਹੀ ਖੋਲਿਆ ਗਾ।
ਹਾਂਜੀ ਬਾਈ,
ਲੈ ਤੇ ਐਂ ਲੱਗ ਜੂਗਾ।
ਹਾਂਜੀ। ਆਹ ਹੇਠਾਂ ਟੂਲ ਲਾਤਾ ਵੀ ਕੋਈ ਸੰਦ ਸੇੜਾ ਪਾਉਣਾ, ਚਾਬੀ ਪਾਉਣਾ, ਵੈਸੇ ਤਰਪਾਲ ਖਤਰਾ ਟੂਲ ਉਧਰ ਲੱਗਿਆ ਹੋਇਆ ਕਿ ਤਰਪਾਲ ਰੱਸਾ ਤਰਪਾਲ ਪਾਉਣੀ ਹੈ।
ਠੀਕ ਹੈ। ਅੱਛਾ, ਇਹ ਮਤਲਬ ਟੂਲ ਬਾਕਸ ਤੁਸੀਂ ਚਾਬੀ ਕਰਨਾ ਜਿਹੜੇ ਇਹਦੇ ਚਾਹੀਦੇ ਆ।
ਹਾਂਜੀ ਹਾਂ, ਕੋਈ ਚਾਬੀ ਪਾਉਣਾ, ਜੱਕ ਧਰਨਾ, ਕੋਈ ਹੋਰ ਧਰਨਾ, ਉਹਦੇ ਖਾਤਰ ਇੱਧਰ ਲਾਤਾ ਜੀ।
ਆਹ ਬੜਾ ਬਾਈ, ਇਹ ਚ ਕੋਈ ਪਟੀਨ ਭਰ ਕੇ ਸਫਾਈ ਦਿੱਤੀ ਹੋਈ ਆ?
ਨਾ ਕੋਈ ਪਟੀਨ ਨਹੀਂ ਭਰੀ ਬਾਈ, ਇਹ ਸਫਾਈ ਆਪਣੀ ਲੇੜਾ ਦੀ ਸਫਾਈ ਇੰਨੀ ਹੈਗੀ।
ਠੀਕ ਹੈ,
ਹਾਂਜੀ ਵਧੀਆ, ਮਸਾਲਾ ਪਟੀਨ ਕਿਤੇ ਨਹੀਂ ਭਰੀ ਹੋਈ, ਲੱਪਾ ਪੋਚੇ ਵਾਲਾ ਕੰਮ ਨਹੀਂ ਆਪਣਾ।
ਵੀ ਜਿਹੜੀ ਵੈਲਡਿੰਗ ਦੀ ਸਾਫ ਸਫਾਈ ਇੰਨੀ ਕਾ। ਤੇ ਬਾਕੀ ਜੇ ਮੈਂ ਇਹਦੇ ਵਿੱਚ ਸਾਹਮਣੇ ਖੜੋਗੇ ਨਾ ਤੁਸੀਂ ਬਾਈ, ਐਂ ਨੂੰ ਕੈਮਰਾ ਘੁਮਾਈ ਸਾਹਿਬ ਹਨਾ, ਤੁਸੀਂ ਇੱਧਰ ਦੇਖੋਗੇ ਆਪਦੀ ਫੋਟੋ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ, ਇੰਨਾ ਕੁ ਵਧੀਆ ਰੰਗ ਕੀਤਾ ਹੋਇਆ ਕੁਆਲਿਟੀ ਦਾ।
ਹਾਂਜੀ ਹਾਂ, ਇਹ ਐਸਪਾ ਦਾ ਪੇਂਟ ਆ ਬਾਈ।
ਇਹ ਕਿਹੜਾ ਰੰਗ ਆ ਬਾਈ ਇਹ? ਤੁਸੀਂ ਤਾਂ ਨਹੀਂ ਟੂਕੇ ਤਾਂ ਨਹੀਂ ਕਹਿੰਦੇ ਕਿਤੇ?
ਨਾ ਟੂਕੇ ਨਹੀਂ, ਜੇ ਕੋਈ ਕਹੂ ਟੂਕੇ ਵੀ ਕਰਾ ਦਾਂਗੇ ਬਾਈ, ਇਹ ਐਸਪਾ ਦਾ ਹੈ।
ਅੱਛਾ, ਇਹ ਐਸਪਾ ਦਾ, ਠੀਕ ਆ।
ਹਾਂਜੀ ਹਾਂ,
ਇਹਦੇ ਨਾਲ ਸਾਈਡ ਤੁਸੀਂ ਦੇਖ ਸਕਦੇ ਹੋ, ਇਹਦੇ ਟਰਾਲੇ ਦੇ ਨਾਲ ਆ ਇੱਕ ਕਵਰ ਲਾਤਾ ਤੇ ਆਹ
ਇਹ ਕਵਰ ਲਾਤਾ ਉੱਤੇ ਬਾਈ। ਹਾਂਜੀ ਬਾਈ, ਆਹ ਬੇਲਚਾ ਲਾਤਾ ਵੀ ਕਈ ਵਾਰੀ ਟਰਾਲਾ ਖੁੱਭ ਜਾਂਦਾ, ਇਹਨੂੰ ਦੋ ਨਟ ਖੋਲ ਕੇ ਪਾਸੋਂ ਮਿੱਟੀ ਕੱਢ ਕੇ ਟਰਾਲਾ ਨਿਕਲ ਜੂ ਬਾਈ।
ਕੱਢ ਕੇ। ਵੈਸੇ ਜੇ ਛੇਤੀ ਕਿਤੇ ਖੁੱਭਦਾ ਨਹੀਂ, ਜੇ ਖੁੱਭ ਜੇ ਤਾਂ ਫਿਰ ਬਹੁਤ ਤਸੱਲੀਆਂ ਕਰਾ ਦਿੰਦੇ ਆ।
ਹਾਂਜੀ, ਬਾਕੀ ਆਪਣਾ ਟਰਾਲੇ ਦੀ ਇਹ ਖਾਸੀਅਤ ਹੈ ਬਾਈ, ਇਹ ਦਾਣੇ ਠਾਈ ਢੇਰੀ ਲਾਉਂਦਾ ਬਾਈ।
ਹਾਂਜੀ। ਅੱਛਾ, ਉਹ ਕੀ ਕਾਰਨ ਬਈ?
ਉਹ ਕਾਰਨ ਸਾਡਾ ਕਬਜ਼ੇ ਇਸ ਹਿਸਾਬ ਨਾਲ ਲਾਉਣਾ ਸੀ ਟਰਾਲੀ ਦਾ ਵੀ ਥਾਂ ਢੇਰੀ ਕਰਦਾ, ਦੂਰ ਤੱਕ ਨਹੀਂ ਲੈ ਕੇ ਜਾਂਦਾ ਖਿੱਚ ਖਿੱਚ ਕੇ ਜੀ।
ਅੱਛਾ ਬਾਈ, ਲੰਬਾਈ ਖਲਿਆਰਾ ਨਹੀਂ ਪਾਉਂਦਾ ਹਨਾ। ਤੇ ਆ ਬਾਈ ਆਪਣਾ ਫੁੱਟ ਸਟੈਪ ਜਿਵੇਂ ਆਪਾਂ ਕਹਿ ਲਈਏ ਪੈਰਦਾਨ ਆ ਗਿਆ, ਤੇ ਆਹ ਕੀ ਚੀਜ਼ ਆ ਬਾਈ?
ਹਾਂਜੀ ਬਾਈ, ਇਹ ਲੌਕ ਆ ਬਾਈ, ਡਾਲੇ ਦਾ ਲੌਕ ਆ, ਇੱਧਰ ਆ ਕੇ ਸਾਈਡ ਤੇ ਲੱਗ ਜਾਂਦਾ। ਪਹਿਲਾਂ ਸੰਗਲੀ ਲਾ ਦਿੰਦੇ ਸੀ ਇੱਥੇ, ਉਹ ਸੰਗਲੀ ਸੰਗਲੀ ਖੁੱਲ ਜਾਂਦੀ ਸੀ, ਡਾਲਾ ਵਿੰਗਾ ਹੋ ਜਾਂਦਾ ਸੀਗਾ।
ਹਾਂਜੀ, ਠੀਕ ਹੈ।
ਇਹਦੇ ਨਾਲ ਖੁੱਲਦਾ ਨਹੀਂ, ਹੱਥ ਨਾਲ ਖੋਲਾਂਗੇ ਫੇਰ ਹੀ ਖੁੱਲੂ, ਨਹੀਂ ਨਹੀਂ ਖੁੱਲਦਾ।
ਪੱਕੇ ਕੰਮ ਕਰੇ ਵੇ, ਕੋਕੇ ਜੜ ਤੇ ਆ ਬਾਈ ਹਨਾ ਬਿੰਦਰ ਹਰਿਆਣੇ। ਤੇ ਇਹ ਡਾਲਾ ਬਾਈ ਦੂਜੂ ਖੁੱਲਦਾ ਬਾਰੀ ਟਾਈਪ ਹਨਾ?
ਇਹ ਬਾਰੀ ਟਾਈਪ ਆ ਵੀ ਜੇ ਸਾਰਾ ਖੁੱਲਦਾ ਡਾਲਾ ਕਰਾਉਣ ਲੱਗਾ ਕਿਸੇ ਨੇ, ਅਗਲਾ ਕਹਿੰਦਾ ਵੀ ਤਿੰਨੋਂ ਸਾਈਡ ਖੁੱਲਦਾ ਕਰੋ, ਉੱਪਰ ਨੂੰ ਵੀ, ਸਾਈਡਾਂ ਨੂੰ ਵੀ, ਹੇਠਾਂ ਨੂੰ ਵੀ, ਉਵੇਂ ਵੀ ਕਰ ਦਿੰਦੇ ਆ ਬਾਈ ਆਪਾਂ।
ਠੀਕ ਆ।
ਜਿਵੇਂ ਗਾਹਕ ਹੋਊ ਉਵੇਂ ਹੀ ਕਰ ਦਿੰਦੇ ਆ ਆਪਾਂ।
ਉਹ ਗਾਹਕ ਦੀ ਚੁਆਇਸ ਤੇ ਆ ਸਭ ਤੋਂ ਜ਼ਿਆਦਾ, ਮਤਲਬ ਇਹ ਜ਼ਿਆਦਾ ਚੱਲਦਾ ਅੱਜ ਦੇ ਟਾਈਮ।
ਗਾਹਕ ਦੀ ਚੁਆਇਸ ਹੈ ਬਾਈ। ਹਾਂ, ਇਹ ਜ਼ਿਆਦਾ ਚੱਲਦਾ ਬਾਈ। ਆਹ ਲੌਕ ਲਾ ਦੇ, ਇਹ ਲੌਕ ਆ ਬਾਈ ਇਹਦਾ, ਪੱਤੀ ਅੱਗੇ ਪੱਤੀ ਵਾਲਾ ਲਾਉਂਦੇ ਸੀਗੇ, ਹੁਣ ਹਥੌੜੀਆਂ ਨਾਲ ਖੋਲਣਾ ਪੈਂਦਾ ਸੀ ਬਾਈ।
ਆਹ ਕੀ ਚੱਕਰ ਆ? ਹਾਂ ਹਾਂ ਹਾਂ, ਪੱਤੀ ਵਾਲਾ ਵੀ ਤੁਹਾਨੂੰ ਦਿਖਾ ਦਿਆਂਗੇ।
ਹਾਂਜੀ ਬਾਈ, ਤੇ ਹਾਂ ਬਾਈ, ਇਹਦੇ ਨਾਲ ਬਾੜ ਨਹੀਂ ਖੁੱਲਦੀ ਬਾਈ, ਇਹ ਟਰਾਲੀ ਨੂੰ ਪਕੜ ਕਰਕੇ ਰੱਖਦਾ ਹੈਗਾ।
ਤੇ ਇੱਕ ਡਬਲ ਲੌਕ ਆ ਗਿਆ ਹੈ, ਇਧਰੋਂ ਵੀ ਲੱਗ ਜਾਣਾ ਤੇ ਇਧਰੋਂ ਵੀ ਲੱਗ ਜਾਣਾ। ਠੀਕ ਹੈ ਬਾਈ, ਠੀਕ ਆ। ਲੈ ਵੀ ਇਹ ਬਾਈ ਪ੍ਰਿੰਸ ਸਟੱਡ ਫਾਰਮ ਵਾਲਿਆਂ ਦਾ ਟਰਾਲਾ ਵੀਰਾਂ ਨੇ ਤਿਆਰ ਕੀਤਾ। ਤੇ ਜਿਹੜਾ ਇੱਧਰ ਆ ਵੀ ਸੇਮ ਦੋ ਟਰਾਲੇ ਇੱਕੋ ਘਰ ਦੇ ਆ, ਇੱਕੋ ਘਰ ਦੇ ਟਰਾਲੇ ਆ, ਹਰਿਆਣੇ ਦੇ ਵਿੱਚ ਜਾਣੇ ਆ।
ਹਾਂ, ਇਹ ਸੇਮ ਹੀ ਹੈ ਬਾਈ, ਇੱਕੋ ਘਰ ਦੇ ਦੋਨੇ ਟਰਾਲੇ ਆਏ ਆ।
ਤੇ ਬਾਈ ਹਰਿਆਂ ਦੀ ਇੱਧਰ ਦਿਖਾਈ ਬਾਈ ਆਇਆ ਆ। ਬਾਈ ਹਰਿਆਂ ਨੂੰ ਫੇਸਬੁੱਕ ਤੇ ਤੇ ਇੰਸਟਾਗ੍ਰਾਮ ਤੇ ਬਿੰਦਰ ਐਗਰੀ ਵਰਕਸ ਬਾਲਿਆਂ ਵਾਲੀ, ਇਹਨਾਂ ਨੂੰ ਫੋਲੋ ਕਰ ਲਿਓ, ਇਹ ਤੇ ਜਾਣਕਾਰੀ ਪਾਉਂਦੇ ਰਹਿੰਦੇ ਆ ਡੇਲੀ ਹਨਾ।
ਹਾਂਜੀ, ਬਾਕੀ ਇੱਕ ਆਪਣੀ ਖਾਸੀਅਤ ਇਹ ਆ ਵੀ ਆਪਣਾ ਬੈੱਡ ਚੋਂ ਕਦੇ ਵੀ ਕੋਈ ਦਾਣਾ ਨਹੀਂ ਨਿਕਲਦਾ, ਕਿਤੇ ਵੀ ਵਿਰਲ ਹੈ ਨਹੀਂ, ਦਾਣਾ ਨਹੀਂ ਨਿਕਲਦਾ ਬਾਈ।
ਹਾਂਜੀ, ਇਹ ਮਤਲਬ ਸੀਪ ਹੈਗਾ ਵੀ ਕੋਈ ਦਾਣਾ ਨਾ ਬਾਡੀ ਬੜਾ ਜਮਾ ਵੀ ਪਾਣੀ ਹਨਾ, ਕੋਈ ਚੱਕਰ ਨਹੀਂਗਾ ਬਿਲਕੁਲ।
ਹਾਂਜੀ ਹਾਂ ਬਾਈ,
ਤੇ ਇੱਧਰਲੀ ਸਾਈਡ ਵੀ ਉਹੀ ਚੀਜ਼ ਆ ਗਈ ਹਨਾ।
ਇਹ ਇਧਰਲੀ ਸਾਈਡ ਆ ਪੈਰਦਾਨ ਲਾਤੇ ਬਾਈ।
ਅੱਛਾ ਜੈਕ ਬਾਈ, ਜੈਕ ਕਾਫੀ ਚਾਹੀਦਾ ਹੋਊ 18 ਦੂਜਾ ਇਹਨੂੰ ਚੱਕਰ ਨੂੰ ਹਨਾ, 16 ਫੁੱਟ ਨੂੰ।
ਹਾਂ ਜੀ, ਜੈਕ ਇਹਦੇ ਬਾਈ 25 ਟਨ ਵਾਲੇ ਜੈਕ ਲੱਗੇ ਹੋਏ ਵੀ, ਦੋ ਜੈਕ ਹੈ, ਹੈਵੀ ਡਿਊਟੀ ਜੈਕ ਲੱਗੇ ਹੋਏ ਮੂਹਰੇ।
ਠੀਕ ਹੈ ਬਾਈ, ਇਹਦਾ ਡਬਲ ਲਾਏ ਆ ਬਾਈ ਜੈਕ।
ਹਾਂਜੀ ਬਾਈ, ਹਾਂ ਡਬਲ ਜੈਕ ਹੈ ਬਾਈ।
ਠੀਕ ਹੈ,
ਇੱਕ ਖਾਸੀਅਤ ਇਹ ਆਪਣੀ ਘੋੜੀ ਦੀ ਬਾਈ, ਟਰਾਲੀ ਮਰਨੀ ਮਰ ਜੂ ਪਰ ਜੈਕ ਨਹੀਂ ਖਰਾਬ ਹੁੰਦੇ।
ਜੈਕ ਨਹੀਂ ਖਰਾਬ ਹੋਣਾ, ਇਹ ਕੀ ਕਾਰਨ ਆ ਬਾਈ?
ਹਾਂ, ਨਾ ਨਾ ਘੋੜੀ ਟੁੱਟੇ ਬਾਈ। ਘੋੜੀ ਦੀ ਆਪਣੀ ਵੀ ਇਹੀ ਖਾਸੀਅਤ ਆ ਬਾਈ, ਘੋੜੀ ਦੀ ਤੇ ਆਪਣਾ ਗਾਰੰਟੀ ਦਿੰਦੇ ਆ ਬਾਈ।
ਤਜਰਬਾ ਬੋਲਦਾ ਕਹਿੰਦੇ ਵੀ ਇਹ ਐਕਸਪੀਰੀਅੰਸ ਚੋਂ ਨਿਕਲਦੇ ਆ, ਬੰਦਾ ਸਿੱਖਦਾ ਹਨਾ।
ਹਾਂਜੀ ਬਾਈ, ਹਾਂਜੀ।
ਤੇ ਇੱਧਰਲੀ ਸਾਈਡ ਬਾਈ ਆਹ ਕੀ ਚੀਜ਼ ਹੈ?
ਇਹ ਬਾਰੀ ਦਾ ਲੋਕ ਵੀ ਅੱਗੇ ਪਤਾ ਕੀ ਸੀਗਾ, ਉਹ ਸੰਗਲ ਪਾ ਦਿੰਦੇ ਸੀ, ਨਾਲ ਤੋਂ ਰੰਗ ਲੈ ਜਾਂਦਾ, ਰੰਗ ਲੈ ਜਾਂਦਾ ਸੀ ਉਹਦੇ ਨਾਲ ਸੰਗਲ ਖੜ ਖੜ ਕੇ, ਤੇ ਨਾਲੇ ਉਹ ਬਾਰੀ 'ਚ ਪਲੇ ਰਹਿੰਦੀ ਸੀਗੀ।
ਕੁੰਡਾ ਪੈ ਜਾਂਦਾ ਸੀ। ਹਾਂ ਉਹ ਫਿਰ, ਹਾਂ ਹਾਂ ਠੀਕ ਹੈ।
ਇਹਦੇ ਨਾਲ ਕੋਈ ਪਲੇ ਨਹੀਂ, ਬਸ ਇਹਨੂੰ ਐ ਖੋਲੋ।
ਬਸ।
ਹਾਂਜੀ ਹਾਂਜੀ,
ਅੱਛਾ, ਤੇ ਇਹ ਬਾਈ ਇਹਦੇ ਚਾਦਰ ਕਿਹੜੀ ਲਾਈ ਵੀ ਹੈ?
ਇਹ ਚਾਦਰ ਇਹਦੀ ਟਾਟਾ ਦੀ ਚਾਦਰ ਆ ਬਾਈ, ਆਹ ਟਾਨਾ ਜਿਹੜੀ ਲੱਗੀ ਹੈ, ਤੇ ਐਮਸੀ ਦਾ ਮਾਲ ਲੱਗਿਆ, ਲੋਹਾ ਲੱਗਿਆ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜੇ
ਤੇ ਜੇ ਕੋਈ ਕਹੇ ਵੀ ਟਾਟਾ ਦਾ ਲੋਹਾ ਲਾਉਣਾ ਸਾਰਾ, ਆਪਾਂ ਉਹ ਵੀ ਲਾ ਦਿੰਦੇ ਆ ਬਾਈ।
ਫਰਸ਼ ਦੀ ਗੱਲ ਕਰੀਏ, ਫਰਸ਼,
ਫਰਸ਼ ਤੇ ਜਹਾਜ਼ੀ ਫਰਸ਼ ਲੱਗਿਆ ਵੀ ਸੁੰਦਰੀ ਜਹਾਜ਼ ਵਾਲਾ ਬਾਈ।
ਅੱਛਾ ਇਹਦਾ ਕੀ ਫਾਇਦਾ ਰਹਿੰਦਾ ਬਾਈ?
ਹਾਂਜੀ, ਇਹਦਾ ਫਾਇਦਾ ਬਾਈ ਇੱਕ ਤਾਂ ਇਹ ਇਹਨੂੰ ਜਰ ਨਹੀਂ ਪੈਂਦੀ ਇੱਕ ਤਾਂ ਇਹਨੂੰ।
ਠੀਕ ਹੈ,
ਦੂਜੀ ਗੱਲ ਇਹ ਮੰਨ ਕੇ ਚੱਲੋ ਵੀ ਕਈ ਵਾਰੀ ਕੋਈ ਆਪਾਂ ਵੀ ਇਹੀ ਚੀਜ਼ ਧਰਨੀ, ਜਿਵੇਂ ਬੋਰਾਂ ਵਾਲੇ ਪਾਈਪਾਂ ਧਰਨੀ, ਜੋ ਹੋਰ ਧਰ ਲਿਆ, ਉਹ ਬੈਂਡ ਜੇ ਪੈ ਜਾਂਦਾ, ਇਹ 'ਚ ਨਹੀਂ ਪੈਂਦੇ ਜਾਣੀ ਵੀ ਕਿਤੇ ਭਾਵੇਂ।
ਉਹ ਬੈਂਡ ਜੇ ਪੈ ਜਾਂਦੇ ਥੱਲੇ। ਠੀਕ ਹੈ, ਉਹ ਟੋਏ ਜੇ ਪੈ ਜਾਂਦੇ ਸੀ
ਹਾਂ ਜੀ, ਭਾਵੇਂ ਸਾਰਾ ਜ਼ਿੰਦਗੀ ਭਰ ਬਾਹਰ ਹੀ ਖੜਾ ਰਹੇ, ਜਗਾਲ ਨਹੀਂ ਪੈਂਦੇ ਇਹਨੂੰ।
ਵੀ ਜੰਗਾਲ ਨਾ ਲੱਗੀ ਤੇ ਨਾ, ਮਤਲਬ ਨਿੱਗਰ ਆ, ਬਹੁਤ ਵਧੀਆ ਹੈਗਾ ਵੀ ਆਪਣੀ ਜ਼ਿਆਦਾ ਟਾਈਮ ਜਿਹੜੀ ਹੁੰਦੀ ਆ ਆਮ ਜ਼ਿਮੀਂਦਾਰ ਭਰਾਵਾਂ ਦੇ ਟਰਾਲੀਆਂ ਖੜੀਆਂ ਹੋਣਗੀਆਂ, ਸਾਈਡ ਵਾਲੀ ਬਾਡੀ ਨੂੰ ਕੁਝ ਨਹੀਂ ਹੋਊਗਾ, ਜਿਹੜੀ ਗਲੂਗੀ ਤਾਂ ਥੱਲੇ ਐਡੇ ਐਡੇ ਮੂਹਰੇ ਨਿਕਲ ਜਾਂਦੇ ਹੈਗੇ, ਤਾਂ ਇਹਦਾ ਪੱਕਾ ਇਲਾਜ ਆ ਇਹ।
ਹਾਂ ਜੀ ਹਾਂ, ਹਾਂਜੀ ਹਾਂਜੀ ਬਾਈ। ਇੱਧਰ ਟੂਲ ਲਾਤਾ ਬਾਈ, ਇੱਧਰ ਕੋਈ ਤਰਪਾਲ, ਕੋਈ ਰੱਸਾ, ਕੋਈ ਵੀ ਪਾਉਣਾਗਾ, ਇੱਧਰ ਉਹ ਪੈ ਜੂ ਬਾਈ।
ਠੀਕ ਹੈ, ਵੱਡਾ ਟੂਲ ਆ ਗਿਆ।
ਹਾਂ
ਠੀਕ ਆ। ਲੈ ਬਈ ਇਹ ਤਾਂ ਟਰਾਲਾ ਸੀਗਾ 16x7 ਦਾ, ਤੇ ਇੱਕ ਤੁਹਾਨੂੰ ਦੂਜਾ ਵੀ ਦਿਖਾਉਣਾ ਟਰਾਲਾ।
ਹਾਂਜੀ,
ਦੇਖੋ ਇਹ ਪੂਰਾ ਨਿੱਗਰ ਆ ਟਰਾਲਾ ਤਿਆਰ ਕਰਿਆ ਹੋਇਆ।
ਹਾਂਜੀ
ਠੀਕ ਆ, ਤੇ ਜੇ ਤੁਸੀਂ ਚਾਹੋ ਡਬਲ ਹਿੱਸੇ ਵਾਲਾ ਵੀ ਤਿਆਰ ਕਰਾ ਸਕਦੇ ਹੋ, ਕਰ ਦਿਓਗੇ ਹਨਾ?
ਉਹ ਵੀ ਕਰ ਦਿੰਦੇ ਆ, ਕਰ ਦਿਆਂਗੇ ਬਾਈ, ਉਹ ਵੀ ਕਰ ਦਿਆਂਗੇ।
ਇਹ ਜਿਵੇਂ ਆਪਾਂ ਕਹ ਲਈਏ ਵੀ ਸਿੰਗਲ ਹਿੱਸੇ ਵਾਲਾ ਟਰਾਲਾ ਤੇ ਪੂਰਾ ਨਿੱਗਰ ਹੈਵੀ ਆ ਟਰਾਲਾ।
ਹਾਂਜੀ ਬਾਈ।
ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਮੈਂ ਕੁਆਲਿਟੀ, ਇੱਕ ਵਾਰੀ ਤੁਸੀਂ ਇੱਥੇ ਵਿਜ਼ਿਟ ਜ਼ਰੂਰ ਕਰਿਓ। ਬਾਲਿਆਂ ਲਈ ਖੜੇ ਆ, ਬਾਈ ਨਾਲ ਗੱਲ ਕਰ ਲਿਓ, ਟਰਾਲੇ ਦੀ ਕੁਆਲਿਟੀ ਬੋਲਦੀ ਹੈ ਮੂੰਹੋਂ ਕੋਲੇ ਖੜ ਕੇ ਵੀਡੀਓ ਦੇ ਵਿੱਚ।
ਹਾਂਜੀ ਹਾਂ, ਹਾਂਜੀ। ਬਾਕੀ ਇਹ ਨਹੀਂ ਵੀ ਆਪਾਂ ਵੀ ਰੰਗ ਹੋਈ ਤੇ ਦਿਖਾਤਾ ਵੀ ਟਰਾਲਾ ਬਣਦਾ ਵੀ ਦੇਖ ਸਕਦੇ ਹੋ, ਉਦੋਂ ਵੀ ਆਪਣੀ ਕੁਆਲਿਟੀ ਚੈੱਕ ਕਰ ਲਿਓ ਵੀ ਐ ਨਹੀਂ ਹੋਈ ਵੀ ਪਟੀਨ ਪਟੂਨ ਭਰ ਕੇ ਲਿਪਾ ਪੋਚੇ ਕਰੀ ਨੇ।
ਠੀਕ ਹੈ, ਬਿਲਕੁਲ ਆਪ,
ਕੋਈ ਆਪਾਂ ਠੇਕੇ ਤੇ ਕੰਮ ਨਹੀਂ ਕਰਾਂਗੇ, ਆਪ ਕੰਮ ਕਰਦੇ ਆ ਬਾਈ, ਆਪ ਕੰਮ ਕਰਦੇ ਆ ਬਾਈ।
ਬਿਲਕੁਲ ਬਾਈ ਆਪ ਹੀ ਕਰਦੇ ਆ ਸਾਰਾ ਹੱਥੀ, ਕਿਉਂਕਿ ਜਿਹੜਾ ਆਪ ਬੰਦਾ ਨਾਲ ਲੱਗ ਕੇ ਕੰਮ ਕਰਦਾ ਹਨਾ ਸਾਰਾ, ਤਾਂ ਉਹ ਕੁਆਲਿਟੀ ਨਿਕਲ ਕੇ ਹੀ ਆਊਗੀ।
ਹਾਂਜੀ ਹਾਂ,
ਆਹ ਪੌੜੀਆਂ ਲਾਤੀਆਂ ਹਨਾ ਤਾਂ ਜਾਣ ਨੂੰ, ਤੇ ਆਪਣਾ ਟਰਾਲਾ ਭਰਿਆ ਹੈਗਾ ਜ਼ਿਆਦਾ ਤੇ ਉਹਦੇ ਵਾਸਤੇ ਆ।
ਹਾਂਜੀ
ਬਾਕੀ ਇੱਧਰਲੀ ਸਾਈਡ ਵੀ ਤੁਹਾਨੂੰ ਜਿਹੜੇ ਆਹ ਟੂਲ ਦੇਤੇ ਆ ਜੇ ਕਿਤੇ ਐਮਰਜੈਂਸੀ ਲੋੜ ਪੈ ਜਾਂਦੀ ਆ।
ਹਾਂਜੀ ਬਾਈ, ਹਾਂਜੀ।
ਤੇ ਇਹ ਵੀ ਬਾਈ ਸੇਮ ਟਰਾਲਾ ਓਨਾ ਹੀ ਆ ਇਹ ਚ ਰੰਗ ਬਦਲਤਾ ਹਨਾ, ਇੱਕੋ ਘਰ ਦੇ ਆ।
ਇਹ ਉਹੀ ਸਾਈਜ਼ ਆ ਬਾਈ, ਸੇਮ ਹੀ ਇੱਕੋ ਘਰ ਦੀ ਆ ਬਾਈ ਟਰਾਲੇ ਇਹ। ਹਾਂਜੀ ਬਾਈ,
ਤੇ ਇਹਦੇ ਵਿੱਚ ਵੀ ਸਾਰਾ ਸੇਮ ਹੀ ਲਾਇਆ ਹੋਇਆ ਖਾਸੇ ਸਾਰੀ।
ਹਾਂ ਸੇਮ ਹੀ ਆ ਬਾਈ ਸਾਰਾ ਕੁਛ।
ਠੀਕ ਆ, ਬਿਲਕੁਲ। ਤੇ ਬਾਈ ਇਹਦੇ ਵਿੱਚ ਐਂ ਕਹਿ ਲਈ ਵੀ ਜਿਵੇਂ ਦਾ ਤੁਸੀਂ ਡਿਜ਼ਾਈਨ ਬਣਾਉਣਾ ਉਵੇਂ ਦਾ ਬਣਾ ਸਕਦੇ ਹੋ ਟਰਾਲੇ ਦਾ।
ਹਾਂਜੀ ਬਾਈ, ਹਾਂਜੀ ਬਾਈ, ਹਾਂਜੀ
ਜਿੰਨਾ ਮਰਜ਼ੀ weight ਪਵਾਉਣਾ, ਟਰਾਲਾ ਨਿੱਗਰ ਬਣਾਉਣਾ, ਭਾਵੇਂ 18 ਫੁੱਟਾ ਬਣਾਉਣਾ, ਭਾਵੇਂ 20 ਫੁੱਟਾ ਬਣਾਉਣਾ, ਭਾਵੇਂ 16 ਫੁੱਟਾ ਬਣਾਉਣਾ, ਇਹ ਬਣਾ ਸਕਦੇ ਹੋ, ਉਹੋ ਜਿਹਾ ਬਣ ਜਾਂਦਾ ਹੈਗਾ।
ਹਾਂਜੀ। ਜਿਹੇ ਜਿਹਾ ਕੋਈ ਕਹੂ ਉਹੋ ਜਿਹਾ ਕਰ ਦਿਆਂਗੇ ਬਾਈ। ਜਿਹੇ ਜਿਹਾ ਲੋਹਾ ਕਹੂ ਟਾਟਾ ਦਾ, ਕਹੂ ਟਾਟਾ ਦਾ ਲਾ ਦਿਆਂਗੇ। ਕਿਹੜਾ ਵੀ ਕਹੂ ਫਰਸ਼ ਜਹਾਜੀ ਲਾਉਣਾ, ਸੈਂਪਲ ਲਾਉਣਾ 5 mm 6 mm, ਜਿਹੜਾ ਵੀ ਕੋਈ ਉਹੀ ਲਾ ਦਿਆਂਗੇ ਬਸ।
ਠੀਕ ਹੈ। ਤੇ ਬਾਈ ਇਹ ਜਿਵੇਂ ਆਪਾਂ ਕਹਿ ਲਈ ਵੀ ਇਹ ਤਾਂ ਹੋ ਗਏ ਹਨਾ ਟਰਾਲੇ।
ਹਾਂਜੀ ਬਾਈ,
ਇੱਕ ਟਰਾਲੇ ਬਾਈ ਸਾਡੇ ਏਰੀਏ ਮਾਲਵੇ ਏਰੀਏ ਦੀ ਸ਼ਾਨ ਟਰਾਲੀ ਵੀ ਦਿਖਾਉਣੇ ਆ, ਇਹ ਵੀ ਸਾਡੇ ਹੁਣ ਬਣਨ ਲੱਗ ਗਏ ਆ।
ਹਾਂਜੀ ਬਾਈ। ਮਾਲਵਾ
ਪਹਿਲਾਂ ਸਾਡੇ ਦੁਆਬੇ ਵਾਲੇ ਭਰਾ ਕਹਿ ਦਿੰਦੇ ਵੀ ਤੁਹਾਡੇ ਯਾਰ ਐਸ ਨੂੰ ਟਰਾਲਾ ਕਹਿੰਦੇ ਆ, ਸਾਡੇ ਤਾਂ ਐਸ ਨੂੰ ਟਰਾਲਾ ਕਹਿੰਦੇ ਆ। ਬਾਈ ਜੀ ਸਾਡੇ ਐਸ ਨੂੰ ਟਰਾਲਾ ਕਹਿੰਦੇ ਆ। ਇਹ ਕਿੰਨੇ ਬਣਨ ਲੱਗੇ?
ਹੁਣ ਆਪਣੇ ਸ਼ੁਰੂਆਤ ਹੋ ਗਈ ਵੀ ਬਣਨ ਲੱਗ ਗਏ ਵੱਡੇ ਟਰਾਲੇ।
ਇਹ ਕਿੰਨੇ ਫੁੱਟਾ ਬਾਈ?
ਇਹ 12 6.5 ਸਾਈਜ਼ ਆ ਬਾਈ ਇਹਦਾ,
12 6.5।
12 6.5 ਬਾਈ।
ਠੀਕ ਆ। ਲੈ ਬਈ ਇਹ ਟਰਾਲਾ ਜੇ ਦੇਖਾਂਗੇ ਤਾਂ ਬਹੁਤ ਸੋਹਣਾ ਪੈਕ ਜਿਹਾ ਟਰਾਲਾ, ਤੇ ਇਹਦੇ ਵਿੱਚ ਆਪਾਂ ਕਹਿ ਲਈ ਵੀ ਵਧੀਆ ਦਾ ਜ਼ਿਮੀਂਦਾਰ ਫਸਲ ਪਾ ਸਕਦਾ ਹੈਗਾ ਤੇ ਨਾ ਕੋਈ ਜ਼ਿਆਦਾ ਵੱਡਾ ਹੈਗਾ ਹਨਾ।
ਹਾਂਜੀ ਹਾਂ, ਆਹ ਗੁਰਮੁਖੀ ਵਾਲੀ ਫੱਟੀ ਆ ਗਈ ਬਾਈ।
ਬਿਲਕੁਲ ਬਈ ਆਹ ਬੜਾ ਵਧੀਆ ਲਾਇਆ ਹਨਾ।
ਬਾਕੀ ਆਹ ਟੇਪ ਹਜੇ ਤੱਕ ਆਪਣੇ ਏਰੀਏ 'ਚ ਕਿਤੇ ਲੱਗੀ ਨਹੀਂ ਬਾਈ ਇਹ।
ਠੀਕ ਆ, ਤੂੰ ਵੇਖ ਲੈ ਹਨਾ ਬਈ ਆਹ ਬਹੁਤ ਸੋਹਣਾ।
ਹਾਂਜੀ ਹਾਂ,
ਤੇ ਇਹਦੇ ਵਿੱਚ ਵੀ ਟੂਲ ਆ ਇਹ।
ਇਹ ਟੂਲ ਆ ਬਾਈ। ਹਾਂ, ਉਹ ਸੇਮ ਹੀ ਬਸ ਉਹਦੀ ਜੋ।
ਠੀਕ ਆ, ਸੇਮ ਪਾਣੀ ਪੂਣੀ ਵਾਸਤੇ।
ਹਾਂ ਹਾਂ, ਪਾਣੀ ਪੂਣੀ ਧਰਨਾ, ਕੋਈ ਠੰਡ ਵਾਲੀ ਬੋਤਲ ਧਰਨੀ ਆ, ਕੋਈ ਹੋਰ।
ਠੀਕ ਆ। ਤੇ ਇਹਦਾ ਬਈ ਬੈੱਡ
ਤੇ ਬੈੱਡ ਬਾਈ ਇਹ 3 ਫੁੱਟ ਬੈੱਡ ਹੈ ਤੇ 2.25 ਫੁੱਟ ਬਾੜ ਆ। ਹੁਣ ਤਾਂ ਇਹੀ ਚੱਲਦਾ ਜਾਣੀ ਤਕਰੀਬਨ 2.25 ਫੁੱਟ ਬਾੜ ਹੀ ਚੱਲਦੀ ਹੈ ਸਾਰੇ।
ਇਹੀ ਚੱਲਦਾ ਹੈਗਾ। ਬਿਲਕੁਲ। ਲੈ ਬਾਈ ਜੌਂਡੀਅਰ ਵਾਸਤੇ ਤਿਆਰ ਕਰਵਾਇਆ ਲੱਗਦਾ ਬਾਈ ਨੇ।
ਹਾਂਜੀ ਹਾਂ, ਜੌਂਡੀਅਰ ਤੇ ਆ ਬਾਈ।
ਤੇ ਇਹ ਵੀ ਜਿਹੜਾ ਕਰਵਾ ਸਕਦੇ ਹੋ ਤੁਸੀਂ ਹਨਾ, ਲੇਜ਼ਰ ਵਾਲੀ ਜਿਵੇਂ ਆਪਾਂ ਕਹਿੰਦੇ CNC cutting machine ਆ, ਹਾਂ ਉਹ ਲਿਖਿਆ ਜਾਂਦਾ ਹੈਗਾ।
ਹਾਂ ਜੀ ਹਾਂ, ਜਿਵੇਂ ਗੋਤ ਹੁੰਦਾ ਉਹ ਲਿਖਿਆ ਜਾਂਦਾ ਬਾਈ, ਔਲਖ ਫਾਰਮ ਲਿਖਿਆ ਜਾਂਦਾ ਤੇ
ਤੇ ਇਹਦੇ ਵਿੱਚ ਬਾਈ ਹਿੱਸਾ ਤੇ ਹੱਬ।
ਹਿੱਸਾ ਇਹ ਚ ਰੇਲ ਵਾਲਾ ਹਿੱਸਾ ਬਾਈ, ਹੱਬ ਉਹੀ ਟਾਟਾ ਦੀ ਹੱਬ ਹੈ ਚ 10 ਨਾਟੀ।
ਟਾਟਾ ਦੀ ਹੱਬ ਆ ਗਈ।
ਹਾਂ ਜੀ ਬਾਈ,
ਤੇ ਇਹਦੇ ਵਿੱਚ ਵੀ ਬਾਈ ਸੇਮ ਹੀ ਲਾਇਆ ਉਹੀ ਚੀਜ਼ਾਂ।
ਹਾਂ ਹਾਂ, ਸੇਮ ਹੀ ਆ ਬਾਈ।
ਠੀਕ ਆ। ਆਹ ਬਾਈ ਜਿਹੜਾ ਬਾਈ ਕਹਿੰਦਾ ਸੀ ਅਸੀਂ ਹੁਣ ਮੰਨ ਲਾ ਵੀ ਲੋਕ ਦੂਜਾ ਲਾਉਣੇ ਆ, ਇਹ ਵੀ ਬਾਈ ਅਗਲੇ ਅਲੱਗ-ਅਲੱਗ ਚੁਆਇਸ ਆ ਜਾਂ ਜਿਵੇਂ ਵੀ ਆ।
ਹਾਂ ਜੀ ਬਾਈ,
ਇਹਦੇ ਵਿੱਚ ਆ ਪੱਤੀ ਵਾਲਾ ਲੋਕ ਲਾਇਆ ਹੋਇਆ ਡਾਲੇ ਖੋਲਣ ਨੂੰ।
ਹਾਂ ਜੀ ਹਾਂ, ਕੋਈ ਕਹਿੰਦਾ ਪੱਤੀ ਵਾਲਾ ਪੱਤੀ ਵਾਲਾ, ਗਰਾਰੀ ਵਾਲਾ ਕੋਈ ਗਰਾਰੀ ਵਾਲਾ ਨੇ ਉਹ ਹੁੱਕਾਂ ਲਾਤੀਆਂ।
ਜੇ ਟਰਾਲਾ ਬਾਈ ਖੁੱਬ ਜੇ ਪਿੱਛੋਂ ਖਿੱਚਣਾ ਤਾਂ ਪੂਰੇ ਨਿੱਗਰ।
ਹਾਂ, ਪਿੱਛੇ ਉਹ ਸੰਗਲ ਪਾ ਕੇ ਬਈ ਇਹ ਹੁੱਕਾਂ ਲਾਤੀਆਂ।
ਆਹ ਦੇਖੋ ਟੋਹ ਕਰਨ ਵਾਸਤੇ ਹੁੱਕਾਂ ਦਿੱਤੀਆਂ, ਆਹ ਦਿੱਤੀਆਂ। ਤੇ ਪਿੱਛੋਂ ਡਾਲਾ ਦੇਖੋ ਪੂਰਾ ਨਿੱਗਰ ਆ ਤੇ ਬਹੁਤ ਸੋਹਣਾ ਟਰਾਲਾ 12 ਫੁੱਟ ਹਨਾ।
ਹਾਂਜੀ ਬਾਈ,
ਤੇ ਇੱਧਰਲੀ ਸਾਈਡ ਆ ਜਾਈਏ ਬਈ ਆਹ ਬੇਲਚਾ ਆ ਗਿਆ, ਤੇ ਇੱਧਰ ਆਹੀ ਸੇਮ ਜੇ ਆਪਣਾ ਡਾਲਾ ਖੁੱਲਦਾ।
ਹਾਂਜੀ ਹਾਂਜੀ,
ਇਹਦੇ ਵਿੱਚ ਆ ਤੁਹਾਨੂੰ ਲੌਕ ਦੇਖਣ ਨੂੰ ਮਿਲ ਜਾਂਦਾ। ਹਾਂਜੀ ਹਾਂਜੀ ਬਾਈ, ਅੱਗੇ ਆਪਣਾ ਜਿਵੇਂ ਆਹ ਟੂਲ ਆ ਗਿਆ ਹਨਾ?
ਹਾਂ, ਟੂਲ ਆ ਗਿਆ ਬਈ ਆਪਣਾ, ਨਕਸ਼ਾ ਆ ਗਿਆ, ਦੇਖ ਲਓ ਇਹ ਪੰਜਾਬੀ ਸੱਭਿਆਚਾਰ।
ਜੀ ਜੀ ਜੀ। ਤੇ ਇਹਦੇ ਵਿੱਚ ਬਾਈ ਜਾਜੀ ਫਰਸ਼ੀ ਲੱਗੀ ਵੀ ਆ।
ਜਾਜੀ ਫਰਸ਼ ਆ ਬਈ ਇਹ।
ਠੀਕ ਹੈ। ਤੇ ਇਹ ਵੀ ਮੱਛੀ ਹੁੱਕ ਦੇ ਵਿੱਚ ਵਾਲਾ ਤਿਆਰ, ਮੱਛੀ ਹੁੱਕ ਵਾਲਾ।
ਹਾਂਜੀ ਹਾਂ, ਮੱਛੀ ਹੁੱਕ ਚ ਆ ਬਾਈ ਇਹ। ਹਾਂ
ਠੀਕ ਹੈ। ਤੇ ਆ ਬਾਈ ਹੁੱਕ ਦੇਖੋਗੇ ਤੇ ਮੈਨੂੰ ਲੱਗਦਾ ਮੈਂ ਵੀ ਨਹੀਂ ਇੰਨਾ ਵਜਨ ਚੱਕ ਸਕਦਾ, ਤੇ ਇਹੀ ਹੁੱਕ ਇਹਨਾਂ ਦੇ ਵਜਨ ਨੂੰ ਝੱਲਦੀ ਆ।
ਓਕੇ ਹਾਂ
ਤੇ ਇਹ 'ਚ ਵਜਨ ਤੁਸੀਂ ਮੈਨੂੰ ਲੱਗਦਾ ਆਪਾਂ ਆਮ ਹੀ ਅਕਸਰ ਵੀਡੀਓ 'ਚ ਦੇਖਦੇ ਆ, ਪਰ ਉਹ ਗੱਟੇ ਉੱਪਰੋਂ ਤੱਕ ਲੱਦੇ ਹੁੰਦੇ ਆਲੂਆਂ ਦੇ ਹਨਾ, ਕਿੰਨਾ ਕਿੰਨਾ ਵਜਨ ਪਾਇਆ ਹੁੰਦਾ ਗਾ।
ਹਾਂ
ਤਾਂ ਇਹ ਉਹ ਟਰਾਲੇ ਆ ਜਾਂਦੇ ਹੈਗੇ। ਇੱਕ ਬਈ ਸਾਡੇ ਏਰੀਏ ਦੀ ਆ ਜਾਂਦੀ ਹੈ ਸ਼ਾਨ ਬਈ, ਆਪਣੇ ਮਾਲਵੇ ਏਰੀਏ ਦੀ ਟਰਾਲੀ ਜਿਹੜੀ ਆਮ ਜ਼ਿਮੀਂਦਾਰ ਦੀ ਵੀ ਪਹਿਲੀ ਚੁਆਇਸ ਆ ਹਨਾ।
ਟਰਾਲੀ ਬਾਈ ਪਹਿਲੀ ਚ।
ਉਦੋਂ ਬਾਅਦ ਆਪਣੇ ਟਰਾਲੇ ਹੈਗੇ। ਹੁਣ ਚਲੋ ਵੀ ਖੇਤੀ ਥੋੜੇ ਵੱਡੇ ਵੱਡੇ ਟਰੈਕਟਰ ਆ ਗਏ ਤਾਂ ਵੱਡੇ ਟਰਾਲੇ ਹੀ ਬਣਨ ਲੱਗ ਗਏ ਹਨਾ।
ਹਾਂਜੀ ਬਾਕੀ ਜੇ ਕੋਈ ਬਾਈ ਪੁਰਾਣੀ ਟਰਾਲੀ ਕੋਈ ਮੋਡੀਫਾਈ ਕਰਾਉਣੀ ਕਿਸੇ ਨੇ, ਉਹ ਵੀ ਕਰ ਦਿੰਦੇ ਆਪਾਂ।
ਉਹ ਵੀ ਕਰ ਦਿੰਦੇ ਹੋ ਜੇ ਮੰਨ ਲਾ ਵੀ ਥੱਲੇ ਫਰਸ਼ ਲਾਉਣ ਵਾਲੀ ਆ, ਜੈਕ ਤੇ ਕਰਵਾਉਣੀ ਆ, ਜੈਕ ਵਾਲੀ ਨਹੀਂ, ਜਾਂ ਮਤਲਬ 10 ਫੁੱਟੀ ਆ ਉਹਨੇ 12 ਫੁੱਟੀ ਕਰਾਉਣਾ, ਉਹ ਵੀ ਹੋ ਜਾਂਦੀ ਆ।
ਹਾਂਜੀ ਹਾਂਜੀ ਬਾਈ, ਜੈਕ ਲਵਾਉਣਾ ਕਿਸੇ ਨੇ ਉਹਦਾ 10 ਤੋਂ 12 ਕਰਾਉਣੇ, ਕੋਈ ਵੀ ਮੰਨ ਕੇ ਹਲ ਵਧਾਉਣੇ ਕਿਸੇ ਨੇ, ਵੱਡੇ ਕਰਨੇ, ਆਪਣਾ ਜੋੜ ਲਾਇਆ ਕਿਸੇ ਨੂੰ ਦਿਸਣਾ ਨਹੀਂ ਵੀ ਕਿੱਥੇ ਲੱਗਿਆ ਹੈਗਾ।
ਠੀਕ ਹੈ, ਦਿਸਣਾ ਨਹੀਂ, ਪੱਕੇ ਕੋਕੇ ਜੜ ਜਾਣੇ ਹਨਾ।
ਪੱਕੇ ਕੋਕੇ ਲਾਉਣੇ ਬਾਈ।
ਬਿਲਕੁਲ। ਆਹ ਬਈ ਟਰਾਲੀ ਆ ਦੇਖੋ ਹਨਾ, ਬਹੁਤ ਸੋਹਣੀ ਟਰਾਲੀ ਤਿਆਰ ਕੀਤੀ ਹੋਈ ਆ। ਤੇ 11-6 ਦੀ ਹੈ।
ਇਹਦਾ 11-6 ਸਾਈਜ਼ ਆ ਬਾਈ। ਹਾਂਜੀ ਬਾਈ।
ਠੀਕ ਆ। ਆਹ ਦੇਖੋ ਬਈ, ਮੈਨੂੰ ਲੱਗਦਾ ਵੀ ਇਹਦੇ 'ਚ ਅੱਗੇ ਜਿਵੇਂ ਸਾਡੇ ਟਰਾਲੀਆਂ ਆਪਾਂ ਕਈ ਵਾਰੀ ਨਾ ਕਣਕ ਪਾ ਲੈਂਦੇ ਆ ਤੇ ਉਹਦੇ ਵਿੱਚ ਦਾਣੇ ਜੇ ਡੁੱਲੀ ਜਾਂਦੇ, ਵਿੱਚ ਡੱਕੇ ਲਾਤੇ ਵੀ ਚਲੋ ਠੀਕ ਆ ਹਨਾ।
ਹਾਂਜੀ ਬਾਈ
ਤੇ ਮੈਨੂੰ ਲੱਗਦਾ ਇਹਦੇ ਵਿੱਚ ਤਾਂ ਦਾਣਾ ਵੀ ਨਹੀਂ ਡਿੱਗਣਾ ਹਨਾ ਇੱਕ।
ਠੀਕ ਆ ਬਾਈ। ਨਾ ਦਾਣਾ ਨਹੀਂ ਨਿਕਲਦਾ ਬਾਈ ਇਹ ਚ।
ਹਾਂ, ਤੇ ਇਹ ਟਰਾਲੀ ਬਾਈ ਹੋਰਾਂ ਨੇ ਤਿਆਰ ਕੀਤੀ ਹੋਈ ਆ, ਦੇਖੋ ਤੁਸੀਂ, ਤੇ ਬਹੁਤ ਸੋਹਣਾ ਹਨਾ ਰੰਗ ਆ।
ਹਾਂਜੀ
ਤੇ ਇਹਦੇ ਵਿੱਚ ਬਾਈ ਜੈਕ ਆ, ਸਿੰਗਲ ਜੈਕ ਆ, ਤੇ ਕਿੰਨੇ ਵਾਲਾ ਹੁੰਦਾ ਵਜਨ ਵਾਲਾ ਉਹ?
ਇਹਦੇ ਸਿੰਗਲ ਜੈਕ ਆ ਬਾਈ। ਇਹਦੇ 15 ਟਨ ਵਾਲਾ ਬਾਈ।
15 ਟਨ ਵਾਲਾ। ਤੇ ਇਹਦੇ ਵਿੱਚ ਵੀ ਆਮ ਜਿਵੇਂ ਆਪ ਦੇਖੀਏ ਬਈ ਹਨਾ, ਤਾਂ ਬਾਰੀ ਟਾਈਪ ਖੁੱਲਦਾ ਆ ਗਿਆ ਦਾ ਜਿਹੜਾ ਡਾਲਾ, ਤੇ ਜਿਵੇਂ ਦਾ ਮਰਜ਼ੀ ਕਰਵਾਉਣਾ, ਜਿਵੇਂ ਆਪਣੇ ਆਮ ਚੱਲਦਾ ਗਾ ਸਿੱਧਾ ਕਰਵਾਉਣਾ ਜਾਂ ਸਿੰਗਲ ਇੱਕ ਵੱਡਾ ਡਾਲਾ ਕਰਵਾਉਣਾ, ਉਹ ਵੀ ਕਰਵਾ ਸਕਦੇ ਆ ਆਪਦੀ ਚੁਆਇਸ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ
ਤੇ ਇਹ ਵੀ ਵਧੀਆ ਸੋਹਣੀ ਟਰਾਲੀ ਹੈ ਇੱਕ, ਤੇ ਇਹ 11 ਬਾਈ 6 ਦੀ ਆ ਜਾਂਦੀ।
11-6 ਦੀ ਆ ਬਾਈ। ਇਹਦੀ ਵੀ ਕੁਆਲਿਟੀ ਚੈੱਕ ਕਰੋ ਬਾਈ, ਲੇੜਾਂ ਦੀ ਕੁਆਲਿਟੀ ਦੇਖੋ ਤੁਸੀਂ, ਹੱਥ ਮਾਰ ਕੇ ਦੇਖੋ।
ਬਿਲਕੁਲ ਇਹ ਠੀਕ ਆ। ਲੈ ਬਈ ਆ ਕੋਲੇ ਆ ਕੇ ਦਿਖਾਇਓ। ਇੱਧਰ ਦੇਖੋ ਬਈ ਹਨਾ, ਮਹੀਨੇ ਦੇਸੀ ਲਿਖੇ ਹੋਏ ਆ, ਇਹ ਵੀ ਬਹੁਤ ਵਧੀਆ ਗੱਲ ਆ।
ਹਾਂ
ਇੱਧਰ ਦੇਖੋ ਤੁਸੀਂ ਹਨਾ, ਲੇੜਾਂ ਦੀ ਕੋਈ ਪਟੀਨ ਨਹੀਂ ਭਰੀ, ਕਹਿੰਦਾ ਵੀ ਲੇੜ ਆ ਜਿਹੜੀ ਵੈਲਡਿੰਗ ਵਾਲੀ ਪ੍ਰੋਪਰ ਐ ਸਿਰੇ ਨਾਲ ਲਾਈ ਵੀ ਆ, ਵੀ ਕੱਲ ਨੂੰ ਕੋਈ ਤਿੜਕੇ ਨਾ ਚੀਜ਼।
ਹਾਂਜੀ ਹਾਂਜੀ ਹਾਂਜੀ
ਤੇ ਇਹ ਵੀ ਬਹੁਤ ਸੋਹਣੀ ਕਿਸੇ ਸ਼ੌਕੀ ਬਾਈ ਨੇ ਆਪਾਂ ਕਹਿ ਲਈਏ ਵੀ ਤਿਆਰ ਕਰਵਾਈ ਹੈ ਟਰਾਲੀ ਟਰੈਕਟਰ ਵਾਸਤੇ ਹਨਾ।
ਹਾਂਜੀ।
ਤੇ ਇਸ ਤੋਂ ਇਲਾਵਾ ਬਾਈ ਤੁਸੀਂ ਜ਼ੀਰੋ ਡਰਿਲ,
ਇਸ ਤੋਂ ਇਲਾਵਾ ਬਾਈ ਆਪਾਂ ਕਲਟੀਵੇਟਰ, ਜ਼ੀਰੋ ਡਰਿੱਲ, ਤਵੀਆਂ ਹੋ ਗਈਆਂ, ਕਰਾਹ ਹੋ ਗਏ, ਹਾਂਜੀ ਵੀ ਬਿਜਾਈ ਮਸ਼ੀਨਾਂ ਹੋ ਗਈਆਂ, ਹੋਰ ਵੀ ਜਿਹੜੇ ਖੇਤੀਬਾੜੀ ਸੰਦ ਹੈ, ਜਿਵੇਂ ਕੋਈ ਜੰਦਰਾ ਹੋ ਗਿਆ, ਤਵਿਆਂ ਵਾਲਾ ਜੰਦਰਾ ਹੋ ਗਿਆ, ਸਿੰਪਲ ਜੰਦਰਾ ਹੋ ਗਿਆ, ਸਾਰੇ ਸੰਦ ਬਣਾਉਣੇ ਬਈ ਆਪਾਂ।
ਆਹ ਕਰਚੇ ਵਾਲਾ ਰੀਪਰ ਆ ਗਿਆ ਹਨਾ। ਠੀਕ ਹੈ, ਇਹ ਸਾਰੇ ਤਿਆਰ ਕਰ ਦਿਓ। ਜਿਵੇਂ ਆਹ ਤੁਹਾਡਾ ਹੁਣ ਆਉਣ ਵਾਲਾ ਸੀਜ਼ਨ ਆ ਰੀਪਰ ਦਾ ਹਨਾ।
ਹਾਂ ਜਿਵੇਂ ਰੀਪਰ ਆਉਣ ਵਾਲਾ ਸੀਜ਼ਨ ਆ ਗਿਆ, ਰੀਪਰ ਹੋ ਗਿਆ ਬਈ, ਇਹਦਾ ਹੈਵੀ ਡਿਊਟੀ ਗੇਅਰ ਲੱਗਿਆ ਹੋਇਆ ਹੈਗਾ, ਗੇਅਰ ਦੀ ਆਪਣੀ ਸਾਲ ਭਰ ਦੀ ਗਾਰੰਟੀ ਹੈ।
ਠੀਕ ਹੈ।
ਥੱਲੇ ਦਾਤੀ ਜਿਹੜੀ ਇਹਦੀ ਨਹੀਂ ਆਮ ਟੁੱਟ ਟੁੱਟ ਜਾਂਦੀ ਹੈਗੀ, ਉਹ ਮਾੜਾ ਜਿਹਾ ਕੋਈ ਥੱਲੇ ਡਲਾ ਡਲਾ ਆ ਜਾਏ ਕੋਈ, ਇਹਦੀ ਗਾਰੰਟੀ ਹੈ ਆਪਣੀ, ਦਾਤੀ ਨਹੀਂ ਟੁੱਟਦੀ ਇਹਦੀ।
ਠੀਕ ਹੈ। ਬਿਲਕੁਲ ਬਾਈ। ਤੇ
ਬਾਕੀ ਇਹਦੇ ਚੱਕਰ ਇੰਨੇ ਅਸੀਂ ਮਿਲਾ ਕੇ ਦੇਣੇ ਟਰੈਕਟਰ ਨਾਲ ਬਈ, ਤੇਲ ਬਹੁਤ ਘੱਟ ਖਾਂਦਾ ਜੀ, ਔਖਾ ਨਹੀਂ ਹੁੰਦਾ ਟਰੈਕਟਰ ਬਾਈ।
ਔਖਾ ਨਹੀਂ ਹੁੰਦਾ ਟਰੈਕਟਰ ਹੈ ਨਾ। ਬਿਲਕੁਲ। ਤੇ ਇਹ ਬਾਈ ਆਉਣ ਵਾਲਾ ਸੀਜ਼ਨ ਆ, ਤੁਸੀਂ ਆ ਬਾਈ ਹਰਿਆਂ ਤੋਂ ਬੁੱਕ ਕਰਵਾ ਸਕਦੇ ਹੋ, ਇਹ ਵੀ ਤੁਹਾਨੂੰ ਤਿਆਰ ਕਰਕੇ ਦੇਣਗੇ।
ਹਾਂਜੀ
ਤੇ ਬਾਕੀ ਬਾਈ ਆਹ ਟਰਾਲਿਆਂ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ।
ਮੈਨੂੰ ਬਾਈ ਹਰਿਆਂ ਦਾ ਕੰਮ ਬਹੁਤ ਸੋਹਣਾ ਲੱਗਿਆ। ਤੇ ਹਾਂ, ਉਹ ਵੀ ਆਪਾਂ ਦਿਖਾ ਦਿੰਨੇ ਆ।
ਬਾਕੀ ਟਰਾਲੀਆਂ ਬਣੀਆਂ ਜਾਂਦੀਆਂ ਬਈ, ਉਹ ਵੀ ਦਿਖਾ ਦਿਓ ਉਧਰ।
ਅੱਛਾ ਬਾਈ, ਜਿਹੜੇ ਟਾਇਰ ਹੁੰਦੇ ਹੈਗੇ ਟਰਾਲੇ ਦੇ, ਉਹ ਫਿਰ ਇਹ ਬੰਦਾ ਕਸਟਮਰ ਆਪ ਆਉਂਦਾ ਲਿਆ ਕੇ ਜਾਂ ਤੁਸੀਂ ਵੀ ਲਿਆ ਕੇ ਦੇ ਦਿੰਦੇ ਆ?
ਹਾਂਜੀ ਬਾਈ। ਆਪ ਵੀ ਪਾ ਦੇਣੇ ਬਈ, ਉਹ ਜਿਵੇਂ ਕੋਈ ਗਾਹਕ ਕਹਿੰਦਾ ਉਵੇਂ ਹੀ ਬਸ ਅਸੀਂ ਟਾਇਰ ਬਾਈ ਵੈਸੇ ਗਾਹਕ ਤੋਂ ਹੀ ਪਵਾ ਕੇ ਖੁਸ਼ ਹੈਗੇ।
ਠੀਕ ਆ ਵੀ ਆਹ ਬਾਈ ਆਹ ਟਰਾਲਾ ਜਿਵੇਂ ਆਹ ਦੇਖੋ ਤਿਆਰ ਹੋਈ ਜਾਂਦਾ ਹੈਗਾ।
ਹਾਂਜੀ ਬਾਈ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਇਹ ਜੇ ਕੱਚਾ ਕਰਿਆ ਇਹਨਾਂ ਨੇ।
ਇੱਧਰ ਆਪਣਾ ਪਾਈਪ ਲੌਕ ਹੋ ਜਾਂਦੇ ਬਾਈ ਇੱਥੇ।
ਠੀਕ ਹੈ ਬਾਈ। ਇਹ ਅੱਛਾ ਟਾਟਾ ਆਹ ਦੇਖ ਸਕਦੇ ਹੋ ਤੁਸੀਂ ਬਾਈ, ਪੂਰਾ ਵਧੀਆ ਜਿਹੜਾ ਮਟੀਰੀਅਲ ਲਾਈ ਜਾਂਦਾ ਗਾ।
ਇਹ 16 7 ਆ ਬਾਈ। ਹਾਂ ਬਾਈ,
ਤੇ 16 ਬਾਈ 7 ਦੇ ਜਿਹੜੇ ਤੁਹਾਨੂੰ ਟਰਾਲੇ ਕੰਪਲੀਟ ਹੋਏ ਵੀ ਦਿਖਾਏ ਆ।
16। ਆਹ ਟਰਾਲਾ 11 ਫੁੱਟ ਆ ਬਾਈ।
ਇਹ 11 ਫੁੱਟਾ ਤਿਆਰ।
ਇਹ ਭਰਤ ਵਾਲਾ ਜਿਵੇਂ ਟਿੱਪਰ ਟਰਾਲਾ ਹੀ ਉਹ ਹੈ ਬਾਈ।
ਅੱਛਾ ਭਰਤ ਵਾਲੇ ਇੱਥੇ ਜੇ ਆਪਣੇ ਚੱਲਦੇ ਆ।
ਹਾਂ ਜੀ ਹਾਂ, ਇਹ 5 ਫੁੱਟ ਤੇ ਉੱਚੀ ਭਰਤ ਪਾ ਦਿੰਦਾ ਬਾਈ ਇੱਥੇ।
ਠੀਕ ਹੈ, ਠੀਕ ਆ ਬਾਈ, ਓਕੇ,
ਹਾਂ, ਇਹ ਥਾਂ ਢੇਰੀ ਲਾਉਂਦਾ ਇਹ, ਪੂਰਾ ਤਸੱਲੀ ਬਖਸ਼ ਕੰਮ ਹੈਗਾ।
ਠੀਕ ਹੈ ਬਾਈ,
ਸਿੰਗਲ ਜੈਕ ਤੇ ਜੈਕ ਲੱਗਿਆ ਹੋਇਆ ਹੈਗਾ, ਮੱਛੀ ਗੱਟੇ 'ਚ ਹੈਗਾ।
ਠੀਕ ਹੈ।
ਇਹ ਭਰਤ ਵਾਲਾ ਟਰਾਲਾ ਬਾਈ।
ਮੱਛੀ ਘਾਟ ਜ਼ਿਆਦਾਤਰ ਹੁਣ ਬਾਈ ਮੱਛੀ ਘਾਟ ਹੀ ਤਿਆਰ ਕਰਵਾਏ ਜਾਂਦੇ ਹੈਗੇ।
ਹਾਂ ਜੀ ਹਾਂ,
ਤੇ ਬਾਕੀ ਬਾਈ ਨੰਬਰ ਦਿੱਤੇ ਹੋਏ ਆ ਸਕਰੀਨ ਤੇ, ਤੁਸੀਂ ਕਾਲ ਕਰ ਲਿਓ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ ਜਾਣਕਾਰੀ ਦੇਣ ਲਈ, ਤੇ ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਬਾਈ।
ਧੰਨਵਾਦ ਜੀ।
ਠੀਕ।